ਜੀ ਆਪਾਂ ਹੁਣੇ ਦੋਸਤੋ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਘੋੜੇ ਦੀ, ਡੇਵਿਡ ਦੀ।
ਤੁਸੀਂ ਫੋਟੋ।
ਤੇ ਇੱਕ ਇੱਥੇ ਬਾਈ ਹੁਣੀ ਆਪਣੇ ਕੋਲ ਦੋਸਤ ਆਏ ਤੇ ਉਹਨਾਂ ਨੇ ਮੈਨੂੰ ਸਵਾਲ ਕੀਤਾ ਕਿ ਬਾਈ ਜੀ ਏਡਾ ਵੱਡਾ ਘੋੜਾ ਹੈ ਤੇ ਇਹਦੀ ਕੀਮਤ ਕੀ ਹੋ ਸਕਦੀ ਹੈ? ਤੇ ਬਿਲਕੁਲ ਜੀ ਮੈਂ ਸਰਦਾਰ ਸੰਜਮ ਸਿੰਘ ਬਾਦਲ ਜੀ ਨੂੰ ਬੇਨਤੀ ਕਰਕੇ ਹੀ ਪੁੱਛਣ ਲੱਗਾ ਕਿ ਇੰਡੀਆ ਦਾ ਹੁਣ ਤੱਕ ਦਾ ਮੈਂ ਸਭ ਤੋਂ ਵੱਡਾ ਘੋੜਾ ਇਹੀ ਦੇਖਿਆ। ਬਿਲਕੁਲ ਜੀ ਬਾਦਲ ਸਾਹਿਬ ਸਹੀ ਹੈ,
ਹਾਂਜੀ, ਸਭ ਤੋਂ ਵੱਡਾ ਤੇ ਇਸ ਉਮਰ 'ਚ ਸਾਢੇ ਤਿੰਨ ਸਾਲ ਦੇ ਵਿੱਚ।
ਇਸ ਉਮਰ ਦੇ ਵਿੱਚ। ਵਾਹ ਜੀ ਵਾਹ, ਹਾਲੇ ਸਾਢੇ ਤਿੰਨ ਸਾਲ ਦਾ ਬਸ਼ੇਰਾ ਹੀ ਹੈ ਘੋੜਾ, ਬਣਨ ਨੂੰ ਤਾਂ ਹਜੇ ਡੇਢ ਸਾਲ ਹੋਰ ਪਿਆ ਤੇ
ਹਾਂਜੀ ਹਾਂਜੀ ਹਾਂਜੀ, ਇੱਕ ਦੋ ਇੰਚ ਦਾ ਜੇ ਹੋਰ ਆਰਾਮ ਨਾਲ ਚਲੇ ਜਾਊਗਾ।
ਆਰਾਮ ਨਾਲ ਇੱਕ ਦੋ ਇੰਚ ਹੋਰ ਜਾਊਗਾ ਜੀ।
ਹਾਂਜੀ,
ਵੈਰੀ ਗੁੱਡ। ਤੇ ਇੰਡੀਆ ਦਾ ਕਹਿ ਲਓ ਜੀ ਟਾਲੈਸਟ ਹਾਰਸ ਹੈ ਇਹ ਡੇਵਿਡ, ਇਹ ਦਿਲਬਾਗ ਰਣੀਆਂ ਦਾ ਬੱਚਾ ਹੈ। ਤੇ ਸੰਜਮ ਸਾਹਿਬ ਜਿਵੇਂ ਆਪਣੇ ਦੋਸਤ ਹੁਣੇ ਇੱਥੇ ਪੁੱਛ ਰਹੇ ਸੀਗੇ ਕਿ ਬਾਈ ਜੀ ਇਹਦੀ ਕੀਮਤ ਕਿੰਨੀ ਹੈ?
ਇਹਦੀ ਕੀਮਤ ਤਾਂ ਜੀ ਕਈਆਂ ਨੇ ਮੈਥੋਂ ਮੰਗਿਆ, ਜਦੋਂ ਮੈਂ ਤੁਹਾਨੂੰ ਦੱਸਦਾ ਇਹ ਪੈਦਾ ਹੋਇਆ ਕੁਝ ਘੰਟਿਆਂ ਦਾ ਹੀ ਸੀ।
ਹਾਂਜੀ ਜੀ
ਉਹ ਇਨਸਾਨ ਸ਼ਾਇਦ ਤੁਹਾਡੇ ਇਸ ਵੀਡੀਓ ਰਾਹੀਂ, ਮੈਂ ਨਾਮ ਨਹੀਂ ਲੈਂਦਾ, ਪਰ ਉਹਨਾਂ ਨੂੰ ਪਤਾ ਲੱਗ ਜੂਗਾ ਵੀ ਮੈਂ ਉਹਨਾਂ ਦਾ ਜ਼ਿਕਰ ਹੀ ਕਰ ਰਿਹਾ।
ਜੀ ਜੀ।
ਕੁਝ ਘੰਟਿਆਂ ਦਾ ਉਹਨਾਂ ਨੇ ਕਰੋੜ ਰੁਪਇਆ ਲਾਇਆ ਸੀ ਇਹਦਾ, ਇੱਕ ਦਿਨ ਦਾ ਵੀ ਨਹੀਂ, ਕੁਝ ਘੰਟਿਆਂ ਦਾ ਸੀ, ਹੋਇਆ ਹੀ ਸੀਗਾ।
ਵਾਓ, ਹਜੇ ਪੈਦਾ ਹੋਇਆ ਹੀ ਸੀ, ਨਿਊਲੀ ਬੋਰਨ ਸੀਗਾ ਉਦੋਂ।
ਹਾਂਜੀ, ਤੇ ਉਸ ਤੋਂ ਬਾਅਦ ਮੈਨੂੰ ਬਹੁਤ ਆਫਰਸ ਆਏ ਆ ਜੀ ਇਸ ਦੇ, ਤੇ ਹੁਣ ਮੈਨੂੰ ਅਖੀਰ ਤੱਕ ਆਫਰ ਇਹਦਾ ਦਸ ਗਿਆਰਾਂ ਤੱਕ ਆਇਆ, ਪਰ ਮੈਂ ਇਹਦਾ ਇੱਕੀ ਕਰੋੜ ਮੰਗਦਾ।
ਤੇ ਜੀ ਵੈਰੀ ਗੁੱਡ ਜੀ। ਹਾਂਜੀ, ਮੁਕਤਸਰ ਮੇਲੇ ਦੇ ਵਿੱਚ ਦੋਸਤੋ ਕਿਆ ਖੂਬ ਕਿਆ ਨਜ਼ਾਰੇ ਹੈ। ਕੱਦ ਦੇਖੋ ਘੋੜੇ ਦਾ, ਪੰਜਾਬ ਵਾਲੇ ਤੁਹਾਨੂੰ ਪਤਾ ਵੀ ਕੱਦ ਦੇ ਬੜੇ ਸ਼ੌਕੀਨ ਹੈ। ਤੇ ਆਪਣੇ ਕੋਲ ਬਾਈ ਹੁਣੀ ਖੜੇ ਆ ਤੇ ਬਹੁਤ ਵੱਡੇ ਕੱਦ ਦਾ ਇੱਕ ਮਾਰਵਾੜੀ ਘੋੜਾ ਤੁਹਾਨੂੰ ਦਿਖਾਉਣ ਲੱਗੇ ਆ। ਡਿਟੇਲ 'ਚ ਬਾਈ ਨਾਲ ਗੱਲ ਕਰਾਂਗੇ, ਇੱਕ ਵਾਰ ਨਜ਼ਰ ਜ਼ਰੂਰ ਮਾਰੋ। ਬਾਈ ਜੀ ਮਾੜਾ ਜਿਹਾ ਚੱਲਦੀ ਵੀਡੀਓ 'ਚ ਘੋੜਾ ਚਲਾ ਕੇ ਜ਼ਰੂਰ ਦਿਖਾਓ। ਕਿੰਨਾ ਕੱਦ ਹੋ ਗਿਆ ਜੀ ਘੋੜੇ ਦਾ?
ਇਹਦਾ ਬਹੱਤਰ ਇੰਚ ਹੋ ਗਿਆ ਜੀ।
ਦੋਸਤੋ ਬਹੱਤਰ ਇੰਚ ਕੱਦ, ਭਰਾ ਨੇ ਦੱਸਿਆ ਵੀ ਇਸ ਵੇਲੇ ਬਹੱਤਰ ਇੰਚ ਕੱਦ ਹੈ ਘੋੜੇ ਦਾ। ਤੇ ਸਭ ਤੋਂ ਜ਼ਿਆਦਾ ਇਹ ਘੋੜਾ ਮੰਡੀ ਦੇ ਵਿੱਚ ਜਿੰਨੇ ਵੀ ਘੋੜਾ ਪਾਲਕ ਨੇ ਉਹਨਾਂ ਨੂੰ ਆਪਣੇ ਵੱਲ ਖਿੱਚ ਰਿਹਾ ਹੈ। ਹਰ ਬੰਦਾ ਹੀ ਇਸ ਘੋੜੇ ਨੂੰ ਰੁਕ ਕੇ ਜ਼ਰੂਰ ਦੋ ਮਿੰਟ ਵੇਖਦਾ ਹੈ ਕਿ ਕਿਆ ਖੂਬ ਘੋੜਾ ਹੈ, ਕਿੱਡੀ ਲੰਮੀ ਗਰਦਨ ਹੈ, ਕਿੱਡਾ ਸੋਹਣਾ ਕੰਨ ਹੈ। ਪਟਾ ਵੇਖੋ, ਇਹ ਬਾਦਲ ਫਾਰਮ ਤੋਂ ਆਇਆ ਜੀ, ਬਾਦਲ ਫਾਰਮ ਤੋਂ। ਤੇ ਆਪਣਾ ਬਾਈ ਜੀ ਕੀ ਨਾਂ ਘੋੜੇ ਦਾ?
ਇਹਦਾ ਨਾਂ ਡੇਵਿਡ ਆ ਜੀ, ਦਿਲਬਾਗ ਰਨਿੰਗ ਵਾਲੇ ਦਾ ਬੱਚਾ ਜੀ।
ਇਹ ਦਿਲਬਾਗ ਰਣੀ ਵਾਲੇ ਦਾ ਬੱਚਾ ਡੇਵਿਡ। ਵਾਹ ਜੀ ਵਾਹ, ਵੇਖੋ ਜੀ ਜਰਾ ਬੈਕ ਸਾਈਡ ਤੋਂ ਵੀ ਤੁਸੀਂ ਨਜ਼ਰ ਮਾਰੋ, ਹਰ ਜਗ੍ਹਾ ਤੋਂ ਤੁਹਾਨੂੰ ਘੋੜੇ ਦੀ ਖੂਬਸੂਰਤੀ, ਘੋੜੇ ਦਾ ਕੱਦ ਨਜ਼ਰ ਆਏਗਾ। ਮੁਕਤਸਰ ਮੰਡੀ ਦੇ ਵਿੱਚ ਇਸ ਵਾਰ ਆਹ ਘੋੜੇ ਨੇ ਰੌਣਕਾਂ ਬੰਨੀਆਂ ਹੋਈਆਂ ਨੇ। ਦਿਲਬਾਗ ਰਣੀਏ ਦਾ ਬੱਚਾ ਡੇਵਿਡ ਨਾਂ ਹੈ ਜੀ। ਉਮਰ ਕਿੰਨੀ ਹੈ ਇਹਦੀ?
ਇਹ ਸਾਢੇ ਤਿੰਨ ਸਾਲ ਜੀ।
ਸਾਢੇ ਤਿੰਨ ਸਾਲ। ਠੀਕ ਹੈ ਜੀ। ਤੇ ਬਾਈ ਹੁਣੀ ਕੋਲ ਖੜੇ ਨੇ, ਨਾਲੇ ਇੱਕ ਵਾਰੀ ਵੀ ਇਹੋ ਪੁੱਛ ਰਿਹਾ, ਤੁਸੀਂ ਫਾਰਮ ਦਾ ਐਡਰੈਸ, ਫਾਰਮ ਬਾਰੇ ਦੱਸ ਦਿਓ ਤੇ ਵੀਡੀਓ 'ਚ ਵੀ ਜਾਣਕਾਰੀ ਆ ਜਾਏਗੀ।
ਇਹ ਬਾਦਲ ਸਟੇਬਲ ਆ ਜੀ, ਸੰਜਮ ਬਾਦਲ ਜੀ ਦਾ ਘੋੜਾ।
ਠੀਕ ਹੈ ਜੀ,
ਇਹ ਆਪ ਦਿਲਬਾਗ ਦਾ ਜੀ, ਮਾਂ ਇਹਦੀ ਰਾਜਹੰਸ ਦੀ ਹੈ ਜੀ।
ਠੀਕ ਹੈ, ਠੀਕ ਹੈ ਜੀ। ਮਾਂ ਇਹਦੀ ਆਪ ਰਾਜਹੰਸ ਦੀ ਬੱਚੀ ਹੈ, ਇਹ ਦਿਲਬਾਗ ਦਾ ਹੈ।
ਹਾਂਜੀ ਹਾਂਜੀ ਹਾਂਜੀ।
ਬਾਦਲ ਸਟੇਬਲਸ ਦੇ ਉੱਤੇ ਇਹਦੇ ਮਾਲਕ ਨੇ ਸਰਦਾਰ ਸੰਜਮ ਸਿੰਘ ਬਾਦਲ ਜੀ, ਤੇ ਬਾਦਲ ਸਟੱਡ ਫਾਰਮ ਤੋਂ ਆਇਆ ਜੀ।
ਤੇ ਇਹਦਾ ਆਪਣਾ ਦੂਜੇ ਘੋੜੇ ਵੀ ਆਪਾਂ ਲਏ ਆ ਜੀ ਇਸ ਵਾਰ।
ਹਾਂਜੀ, ਇੱਕ ਘੋੜਾ ਆਪਾਂ ਲੈ ਕੇ ਆਏ, ਆਪਣੇ ਕੋਲੇ ਘੋੜਾ ਛੁੱਟ ਗਿਆ ਕਿੰਗ ਆਰਥਰ ਜੀ, ਉਹਦਾ ਬੱਚ ਹਾਂਜੀ ਉਹਦਾ ਬੱਚਾ ਲੈ ਕੇ ਆਇਆ ਜੀ ਆਪਾਂ ਮੀਰਾ ਘੋੜੀ ਦਾ ਜੀ, ਜੋ ਜਾਰਾ ਘੋੜੀ ਆਪਣੇ ਕੋਲੇ ਬੜੀ ਫੇਮਸ ਸੀ, ਚੜਕ ਵਾਲੀ ਵੱਜਦੀ ਹੈ ਜੀ।
ਹਾਂਜੀ ਹਾਂ, ਉਹਦੇ ਬਾਰੇ ਬਹੁਤ ਵੱਡਾ ਘੋੜਾ ਸੀਗਾ ਜੀ ਉਹ ਵੀ। ਠੀਕ ਹੈ ਜੀ, ਠੀਕ ਹੈ ਜੀ।
ਉਹ ਤੇ ਫੌਜੀ ਛੱਡਿਆ ਤੋਂ ਮੀਰਾ ਜੰਮੀ, ਉਹ ਤੇ ਆਪਾਂ ਕਿੰਗ ਆਰਥਰ ਛੱਡਿਆ ਤਾਂ ਉਹ ਵਛੇਰਾ ਆਇਆ ਵੀਹ ਮਹੀਨੇ ਦਾ, ਸਾਢੇ ਤਰੇਹਠ ਇੰਚ ਦਾ ਵਛੇਰਾ ਜੀ ਆਪਣੇ ਕੋਲੇ।
ਵੀਹ ਮਹੀਨਿਆਂ ਦਾ ਸਾਢੇ ਤਰੇਹਠ ਹੈ, ਵੈਰੀ ਗੁੱਡ।
ਹਾਂਜੀ, ਉਹ ਵੀ ਆਪਾਂ ਮੇਲੇ 'ਚ ਲੈ ਕੇ ਆਏ ਆ ਜੀ।
ਤੇ ਆਪਣੇ ਕੋਲ ਦੂਜਾ ਬੱਚਾ ਵੀ ਸੀ ਜੈਕਬ,
ਜੇਕਬ ਹੈਗਾ ਬਾਈ ਜੀ, ਉਹ ਘਰੇ ਖੜਾ, ਉਹ ਕਿੰਗ ਆਰਥਰ ਦਾ ਰੀਅਲ ਬ੍ਰਦਰ ਆ ਜੀ।
ਉਹ ਘਰੇ ਉਹ ਲਿਆਏ ਨਹੀਂ ਆਪਾਂ, ਉਹਦਾ ਰੀਅਲ ਬ੍ਰਦਰ ਹੈ। ਵੈਰੀ ਗੁੱਡ।
ਹਾਂਜੀ ਹਾਂਜੀ
ਮੈਂ ਭਰਾ ਨੂੰ ਕੈਮਰੇ ਦੀ ਬੇਨਤੀ ਕਰਦਾ ਇੱਕ ਇੱਧਰ ਦੀ ਘੁਮਾ ਕੇ ਇੱਕ ਵਾਰੀ ਹਾਈਟ ਜ਼ਰੂਰ, ਮੈਂ ਵੀ ਕੋਲ ਹੋ ਕੇ ਖੜਦਾ। ਤੇ ਦੇਖੋ ਭਰਾ ਕਿੰਨੇ ਖੜੇ ਨੇ ਸਪੈਸ਼ਲ ਘੋੜੇ ਨੂੰ ਵੇਖਣ ਵਾਸਤੇ, ਘੋੜੇ ਦੇ ਦਰਸ਼ਨ ਕਰਨ ਲਈ। ਵਾਕਿਆ ਦੇਖੋ ਜੀ, ਆਹ ਮੈਂ ਕੋਲ ਖੜਾ ਤੇ ਕੈਮਰੇ ਵਾਲੇ ਭਰਾ ਨੂੰ ਕਹਿੰਦਾ ਵੀ ਹਾਈਟ ਇੱਥੋਂ ਦਿਖਾਓ ਜ਼ਰਾ ਕਿ ਮੇਰੇ ਸਿਰ ਨੂੰ ਕਿੰਨਾ ਉੱਚਾ ਹੈ। ਕਮਾਲ ਦਾ ਕੱਦ ਹੈ ਜੀ, ਬਹੁਤ ਸੋਹਣਾ ਘੋੜਾ ਹੈ। ਵੇਖੋ ਜਦੋਂ ਚੰਗੀ ਬਰੀਡਿੰਗ ਆਪਾਂ ਕਰਦੇ ਹਾਂ ਜੀ, ਮਿਹਨਤ ਤਾਂ ਲੱਗਦੀ ਹੈ, ਪਰ ਜਦੋਂ ਰਿਜ਼ਲਟ ਆਉਂਦਾ ਤਾਂ ਫਿਰ ਪਤਾ ਲੱਗਦਾ ਵੀ ਕੀ ਹੁੰਦੀ ਹੈ ਬਰੀਡਿੰਗ।
ਹਾਂਜੀ
ਤੇ ਹੁਣ ਕਿੰਨੇ ਜਾਨਵਰ ਲਏ ਜੀ ਆਪਾਂ?
ਆਪਾਂ ਦੋ ਹੀ ਜਾਨਵਰ ਲੈ ਕੇ ਆਏ ਜੀ ਫਾਰਮ ਤੇ, ਆਪਣੇ ਵੀਹ ਜਾਨਵਰ ਆ ਜੀ। ਹਾਂਜੀ, ਦੋ ਹੀ ਲੈ ਕੇ ਆਏ ਜੀ।
ਅੱਛਾ, ਤੇ ਆਪਾਂ ਦੋ ਹੀ ਲਿਆਏ ਆ ਇੱਥੇ ਇਹਦੀ।
ਜਿਹੜੀ ਦੀ ਰੀਅਲ ਸਿਸਟਰ ਸੀਗੀ ਕੈਨਾ ਜੀ, ਦਿਲਬਾਗ ਦੀ ਤੋਂ ਸਾਲ ਵੱਡੀ, ਉਹ ਸਾਡੇ ਬਹੁਤ ਹੀ ਪਿਆਰੇ ਮਿੱਤਰ ਸਾਡੇ ਅੰਕਲ ਲੈ ਗਏ ਵਿਜੇ ਨੈਂਸੀ ਜੀ, ਪੂਨੇ ਸਟੇਬਲ ਆ, ਜੋ ਪਿਛਲੇ ਵਾਰ ਚੈਂਪੀਅਨ ਬਣੀ ਪੂਨੇ ਦੀ।
ਹਾਂਜੀ ਠੀਕ ਹੈ, ਹਾਂਜੀ ਹਾਂਜੀ ਹਾਂਜੀ। ਇਹਦੀ ਰੀਅਲ ਸਿਸਟਰ, ਅੱਛਾ, ਉਹਦਾ ਕੀ ਕੱਦ ਕਰ ਗਈ?
ਰੀਅਲ ਸਿਸਟਰ ਜੀ ਕੈਨਾ, ਉਹ ਛਿਆਹਠ ਇੰਚ ਦੀ ਘੋੜੀ ਬਣ ਗਈ ਜੀ ਇਸ ਟਾਈਮ ਉਹ।
ਅੱਛਾ, ਵੈਰੀ ਗੁੱਡ ਵੈਰੀ ਗੁੱਡ, ਛਿਆਹਠ ਇੰਚ ਹੋ ਗਈ, ਕੀ ਬਾਤ।
ਹਾਂਜੀ ਹਾਂਜੀ ਹਾਂਜੀ
ਇਹਦੀ ਉਮਰ ਦੁਬਾਰਾ ਦੱਸ ਦਿਓ ਕਿੰਨੀ ਦੱਸੀ ਹੈ?
ਇਹਦੀ ਸਾਢੇ ਤਿੰਨ ਸਾਲ ਦੀ ਹੈ ਜੀ, ਸਤਾਰਾਂ ਜੂਨ ਨੂੰ ਚਾਰ ਸਾਲ ਦਾ ਹੋਣਾ ਜੀ।
ਇਹਦੀ ਸਾਢੇ ਤਿੰਨ ਸਾਲ ਉਮਰ ਹੈ। ਓ ਵੈਰੀ ਗੁੱਡ। ਇਹਦੇ ਹਜੇ ਰਿਜ਼ਲਟ?
ਇਹਦੇ ਚਾਰ ਰਿਜ਼ਲਟ ਆਏ ਜੀ ਆਪਣੇ ਫਾਰਮ ਤੇ।
ਅੱਛਾ, ਵੈਰੀ ਗੁੱਡ, ਕੀ ਬਾਤ ਹੈ।
ਹਾਂਜੀ ਹਾਂਜੀ
ਪਰ ਵਾਕਿਆ ਇਹਦੀ ਖੂਬਸੂਰਤੀ, ਇਹਦੀ ਗਰਦਨ ਆ, ਜਿੰਨੀ ਵਾਰ ਵੀ ਇਹਦੇ ਤੇ ਨਜ਼ਰ ਧਿਆਨ ਨਾਲ ਮਾਰਦੇ ਆ, ਇਹਦੇ ਕੱਦ ਵੇਖ ਕੇ ਤੇ ਗਰਦਨ ਵੇਖ ਕੇ ਤੇ ਆਪਣੇ ਆਪ ਨੂੰ ਬਹੁਤ ਖਿੱਚਦਾ।
ਠੀਕ ਹੈ ਜੀ।
ਤੇ ਵਾਕਿਆ ਹੀ ਇੱਕ ਬਹੁਤ ਖੂਬਸੂਰਤ, ਬਹੁਤ ਵੱਡਾ ਘੋੜਾ ਜੀ ਡੇਵਿਡ।
ਹਾਂਜੀ,
ਠੀਕ ਹੈ, ਤੇ ਇਹਦੀ ਫੀਸ ਕਿੰਨੀ ਰੱਖੀ ਹੈ ਜੀ, ਮੀਟਿੰਗ ਫੀਸ?
ਇਹਦੀ ਸਵਾ ਲੱਖ ਰੁਪਏ ਕਵਰਿੰਗ ਫੀਸ ਹੈ ਜੀ।
ਸਵਾ ਲੱਖ ਰੁਪਏ ਕਵਰਿੰਗ ਫੀਸ ਹੈ ਜੀ।
ਹਾਂ ਹਾਂਜੀ ਹਾਂਜੀ
ਚਲੋ ਕਿਆ ਬਾਤ ਹੈ ਜੀ। ਆਓ ਤੁਹਾਡੇ ਟੈਂਟ ਵੱਲ ਚੱਕਰ ਮਾਰਦੇ ਹਾਂ ਘੋੜਾ ਲੈ ਕੇ, ਤੁਸੀਂ ਆਉਣ ਨੂੰ ਆ ਜਾਓ ਤੇ ਮੋਬਾਈਲ ਚੱਲਦਾ ਚੱਲਦਾ ਆਪਾਂ ਇਹਨੂੰ ਘੁਮਾ ਦਈਏ।
ਹਾਂਜੀ
ਤੇ ਜਦੋਂ ਵੀ ਘੋੜਾ ਟੈਂਟ ਤੋਂ ਬਾਹਰ ਥੱਲੇ ਰੋਡ ਤੇ ਆਉਂਦਾ ਜੀ, ਤੇ ਦੇਖਣ ਵਾਲਿਆਂ ਦਾ ਇਕੱਠ ਦੇਖੋ, ਜਿੰਨੇ ਵੀ ਘੋੜਾ ਪਾਲਕ ਭਰਾ ਨੇ, ਘੋੜਾ ਪ੍ਰੇਮੀ ਨੇ, ਸਾਰੇ ਘੋੜਾ ਅੱਗੇ ਅੱਗੇ ਤੇ ਭਰਾ ਹੁਣੀ ਸਾਰੇ ਪਿੱਛੇ ਪਿੱਛੇ ਚੱਲਦੇ ਆ। ਐਡਾ ਸੋਹਣਾ ਕੱਦ। ਤੇ ਇੱਥੇ ਟੈਂਟ ਮੰਡੀ ਦੀ ਸਟਾਰਟਿੰਗ ਤੇ ਤੁਸੀਂ ਵੇਖ ਰਹੇ ਹੋ ਕਿ ਬਾਦਲ ਸਟੱਡ ਫਾਰਮ ਦਾ ਬੋਰਡ ਲੱਗਾ ਹੋਇਆ, ਇੱਥੇ ਸਾਰੇ ਇਹਦੇ ਟੈਂਟ ਲੱਗੇ ਨੇ। ਵੇਖੋ ਜੀ ਕਿਆ ਖੂਬਸੂਰਤ, ਕਿੱਡਾ ਸੋਹਣਾ ਮਾਰਵਾੜੀ ਘੋੜਾ ਹੈ। ਦੁਬਾਰਾ ਦੱਸ ਦਈਏ, ਦਿਲਬਾਗ ਰਣੀਆਂ ਦਾ ਇਹ ਬੱਚਾ ਹੈ, ਡੇਵਿਡ ਦਾ ਨਾਂ ਹੈ। ਤੇ ਮੰਡੀ ਦੇ ਵਿੱਚ ਜਦੋਂ ਜਦੋਂ ਵੀ ਘੋੜਾ ਚੱਲ ਰਿਹਾ ਸੀ ਰੋਡ ਤੇ, ਜਿੱਦਾਂ ਜਿੱਦਾਂ ਵੀ ਇਹਦਾ ਗੇੜਾ ਕਢਾਇਆ ਜਾਂਦਾ ਤੇ ਦੇਖਣ ਵਾਲਿਆਂ ਦਾ ਇਕੱਠ ਜਿਹੜਾ ਉਹਦੇ ਪਿੱਛੇ ਦੁਨੀਆ ਪਿੱਛੇ ਪਿੱਛੇ ਹੋ ਕੇ ਘੁੰਮ ਰਹੀ ਸੀ ਤੇ ਸਵਾਦ ਆ ਗਿਆ ਜੀ। ਵਾਹ ਜੀ।
ਬਹੁਤ ਖੂਬ ਜੀ, ਬਹੁਤ ਖੂਬ।
ਹਾਂਜੀ, ਬਸ ਜੀ ਅੱਜ ਲਾਸਟ ਹੀ ਹੈ ਜੀ।
ਕਿੰਨੇ ਦਿਨ ਆਪਾਂ ਰਹਿਣਾ ਜੀ ਮੰਡੀ 'ਚ? ਅੱਛਾ, ਅੱਜ ਵਾਪਸੀ ਹੈ, ਠੀਕ ਹੈ।
ਹਾਂਜੀ ਹਾਂਜੀ,
ਤੇ ਕਿੰਨੇ ਦਿਨ ਲਾਈ ਹੈ ਜੀ ਮੰਡੀ ਆਪਾਂ ਇਸ ਵਾਰ?
ਇਹ ਤਿੰਨ ਦਿਨ ਲਾਈ ਹੈ ਜੀ ਆਪਾਂ।
ਦੇਖੋ ਜੀ, ਇੱਕ ਵਾਰ ਫਿਰ ਮੈਂ ਘੋੜੇ ਦੇ ਕੋਲ ਖੜ ਕੇ ਜ਼ਰੂਰ ਇਹਦਾ ਜਿਹੜਾ ਹਾਈਟ ਹੈ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਇਹਦੀ ਗਰਦਨ ਦੀ ਲੈਂਥ ਜਿਹੜੀ ਹੈ, ਇਹਦੀ ਖੁਦ ਦੀ ਲੈਂਥ ਹੈ ਤੇ ਹਾਈਟ ਹੈ, ਉਹ ਲਾਜਵਾਬ ਹੈ ਜੀ, ਲਾਜਵਾਬ।
ਨਾ ਪੁੱਤ
ਬਹੱਤਰ ਇੰਚਸ, ਬਹੱਤਰ ਇੰਚ ਕੱਦ ਦਾ ਘੋੜਾ ਜੀ ਡੇਵਿਡ, ਬਹੁਤ ਖੂਬ ਹੈ ਜੀ। ਤੇ ਆਓ ਜੀ, ਤੁਹਾਡੀ ਮੁਲਾਕਾਤ ਮੈਂ ਬਾਦਲ ਸਾਹਿਬ ਨਾਲ ਕਰਾਉਣਾ ਜੀ, ਸਰਦਾਰ ਸੰਜਮ ਸਿੰਘ ਬਾਦਲ ਜੀ।
ਉਹ ਪਾਈ ਨੇ ਇਹਨੂੰ ਪਟਾ ਪਾ ਦੇ ਦੇ, ਨੁਕਤਾ ਬਾਅਦ ਚ ਪਾ ਦਾਂਗੇ, ਲਗਾਮ ਨਾ ਕੱਢੀ।
ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਕੀ ਹਾਲ ਹੈ? ਹਾਂਜੀ, ਮੈਂ ਘੋੜੇ ਦੀ ਇੰਟਰੋਡਕਸ਼ਨ ਦੇ ਰਿਹਾ ਸੀ ਤਾਂ ਤੁਹਾਨੂੰ ਦੇਖਿਆ ਜੀ ਕਿ ਮੁਲਾਕਾਤ ਹੋ ਜੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਰਦਾਰ ਸੰਜਮ ਸਿੰਘ ਬਾਦਲ ਜੀ ਆਪਣੇ ਕੋਲ ਖੜੇ ਨੇ ਜੀ ਤੇ ਬਹੁਤ ਵਧੀਆ ਉਪਰਾਲਾ ਹੈ, ਬਹੁਤ ਸਮੇਂ ਤੋਂ ਬਰੀਡਿੰਗ ਕਰ ਰਿਹਾ ਤੇ ਏਡੇ ਏਡੇ ਸੋਹਣੇ ਘੋੜੇ ਇਹਨਾਂ ਨੇ ਆਪਣੇ ਫਾਰਮ ਤੇ ਪੈਦਾ ਕੀਤੇ ਨੇ ਤੇ ਰਿਕਾਰਡ ਹੀ ਬਣਾਇਆ ਜੀ।
ਹਾਂਜੀ ਹਾਂਜੀ
ਬਹੁਤ ਵੱਡਾ ਸਟੈਲੀਅਨ ਤਿਆਰ ਹੋਇਆ ਸੀਗਾ ਜੀ ਕਿੰਗ ਆਰਥਰ, ਤੇ ਉਹਦਾ ਦੁਨੀਆ ਤੋਂ ਜਾਣ ਦਾ ਬਹੁਤ ਦੁੱਖ ਹੈ, ਉਹ ਬੜਾ ਮੇਰਾ ਬੜਾ ਫੇਵਰਟ ਸੀਗਾ।
ਹਾਂਜੀ ਹਾਂਜੀ,
ਹਾਂਜੀ, ਤੇ ਉਸ ਤੋਂ ਬਾਅਦ ਆਪਣੇ ਕੋਲ ਹੋਰ ਬਹੱਤਰ ਇੰਚ 'ਚ ਇਹੀ ਹੈ ਜੀ।
ਹੁਣ ਇਹੀ ਹੈ ਜੀ। ਤੇ ਇਸ ਤੋਂ ਬਾਅਦ ਮੈਂ ਦੋ ਤਿੰਨ ਹੋਰ ਤਿਆਰ, ਮੇਰੇ ਕੋਲ ਚਾਰ ਹੋਰ ਬੱਚੇ ਨੇ, ਉਹ ਵੀ ਮੈਂ ਤਿਆਰ ਤਿਆਰ ਕਰ ਰਿਹਾ ਤੇ ਉਹ ਵੀ ਇੰਨੇ ਹੀ ਇੰਨੇ ਹੀ ਇੰਨੇ ਹੀ।
ਜੀ ਜੀ, ਮਤਲਬ ਉਹ ਵੀ ਬਹੱਤਰ ਇੰਚਸ ਲੱਗ ਚਲੇ ਜਾਣਗੇ।
ਹਾਂ, ਬਹੱਤਰ। ਇੱਕ ਤਾਂ ਇਹਦਾ ਰੀਅਲ ਬ੍ਰਦਰ ਹੀ ਹੈ ਮੇਰੇ ਕੋਲ, ਫੈਂਟਮ।
ਹਾਂਜੀ, ਫੈਂਟਮ, ਓਕੇ,
ਹਾਂ, ਮਦਰ ਵੀ ਸੇਮ, ਫਾਦਰ ਵੀ ਸੇਮ। ਉਹ ਸ਼ਾਇਦ ਇਹਨੂੰ ਵੀ ਟੱਪ ਜੇ।
ਵੈਰੀ ਗੁੱਡ। ਅੱਛਾ ਜੀ, ਉਹਦੀ ਕਿੰਨੀ ਏਜ ਹੋ ਗਈ?
ਇੱਕ ਇਹਦਾ ਉਹ ਛੇ ਸੱਤ ਮਹੀਨਿਆਂ ਦਾ।
ਅੱਛਾ, ਛੇ ਸੱਤ ਮਹੀਨੇ ਦਾ।
ਹਾਂ, ਇੱਕ ਕਿੰਗ ਆਰਥਰ ਦਾ ਮੇਰੇ ਕੋਲੇ ਬੱਚਾ ਹੈਗਾ ਪੰਜ ਕਲਿਆਣ ਜੇਕਬ।
ਵੈਰੀ ਜੇਕਬ, ਹਾਂਜੀ,
ਹਾਂਜੀ, ਉਹ ਲਗਭਗ ਸੱਤਰ ਦੇ ਨੇੜੇ ਹੈ ਜੀ।
ਉਹ ਵੈਰੀ ਗੁੱਡ, ਉਹ ਵੀ ਸੱਤਰ ਇੰਚ ਹੋ ਗਿਆ।
ਤੇ ਹੁਣ ਮੈਨੂੰ ਅਖੀਰ ਤੱਕ ਆਫਰ ਇਹਦਾ ਦਸ ਗਿਆਰਾਂ ਤੱਕ ਆਇਆ, ਪਰ ਮੈਂ ਇਹਦਾ ਇੱਕੀ ਕਰੋੜ ਮੰਗਦਾ।
ਵੈਰੀ ਗੁੱਡ ਜੀ, ਮਤਲਬ ਗਿਆਰਾਂ ਕਰੋੜ ਬਾਦਲ ਸਾਹਿਬ ਨੇ ਦੱਸਿਆ ਕਿ ਇਹਦੀ ਆਫਰ ਜਿਹੜੀ ਹੈ ਜੀ।
ਹਾਂਜੀ, ਕਿਉਂਕਿ ਉਹਦੀ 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 ਵਜ੍ਹਾ ਹੈ ਜੀ, ਮੇਰੇ ਕੋਲੇ ਵੀਹ ਬਰੂਡ ਮੇਅਰਸ ਨੇ
ਵੈਰੀ ਗੁੱਡ ਜੀ।
ਤੇ ਜੇ ਮੇਰੀ ਇਸ ਤੋਂ ਗੱਭਣ ਮੇਰੇ ਤਿੰਨ ਬੱਚੀਆਂ ਮੇਰੇ ਕੋਲੇ, ਮਤਲਬ ਜੇ ਇਹਦੀ ਤਿੰਨ ਬੱਚੇ ਮੇਰੇ ਕੋਲ ਆ ਗਈਆਂ।
ਤਿੰਨ ਬੱਚੇ ਆ ਗਏ ਨੇ ਤੇ ਹਜੇ ਘੋੜੀਆਂ ਪ੍ਰੈਗਨੈਂਟ ਵੀ ਖੜੀਆਂ ਨੇ
ਹਾਂਜੀ, ਹਾਂ, ਤੇ ਮੇਰੇ ਕੋਲੇ ਉਹ ਬੱਚੀਆਂ ਦੇ ਅੱਜ ਦੀ ਘੜੀ ਗਾਹਕ ਪੰਜਾਹ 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 ਸੱਠ ਸੱਠ ਲੱਖ ਦੇ ਹੈਗੇ
ਜੀ। ਮਤਲਬ ਇਹਦੇ ਜਿਹੜੇ ਬੱਚੇ ਵੀ ਆ ਚੁੱਕੇ ਐ, ਉਹਨਾਂ ਦਾ ਵੀ ਪੰਜਾਹ ਪੰਜਾਹ ਲੱਖ ਦੇ ਗਾਹਕ ਹੈਗੇ ਆ ਵੀ ਸਾਨੂੰ ਦੇ ਦਿਓ, ਹਜੇ ਜੰਮਦੇ।
ਕਸ ਮਹੀਨੇ ਮਹੀਨੇ ਦੇ। ਹਾਂਜੀ, ਮਹੀਨੇ ਦੇ ਜੰਮਦਿਆਂ ਦੇ। ਹਾਂਜੀ, ਕਿਉਂਕਿ ਉਹ ਵੀ ਬਹੱਤਰ ਪਲੱਸ ਜਾਣਗੇ ਵਿਦ ਕਨਫਰਮੇਸ਼ਨ। ਤੇ ਵੀਹਾਂ ਪਿੱਛੇ ਮੈਂ ਸਾਲ ਦਾ ਦਸ ਦਾ ਬੱਚਿਆਂ ਚੋਂ ਹੀ ਇਕੱਠਾ ਕਰ ਲੂੰਗਾ, ਤੇ ਫਿਰ ਮੈਂ ਉਹ ਤੋਂ ਘੱਟ ਕਿਉਂ ਦਵਾਂ?
ਵੈਰੀ ਨਾਈਸ ਜੀ। ਘੱਟ ਕਿਉਂ ਦੇਵਾਂ ਜੀ, ਕੀ ਬਾਤ ਹੈ ਜੀ।
ਹਾਂਜੀ, ਮੈਨੂੰ ਵਾਇਬਲ ਹੈ ਨਹੀਂਗਾ।
ਤੇ ਅੱਜ ਦੇ ਟਾਈਮ ਤੇ ਫਿਰ ਵੀ ਜੇ ਕੋਈ ਬਹੁਤ ਸ਼ੌਕੀਨ ਕੋਈ ਭਰਾ ਆਉਂਦਾ ਹੈ ਕਿ ਸਾਨੂੰ ਦੇ ਦਿਓ, ਤੇ ਉਹਦੇ ਲਈ ਫਿਰ ਤੁਸੀਂ ਡਿਮਾਂਡਿੰਗ ਪ੍ਰਾਈਸ ਇੱਕੀ,
ਤੇ ਤੇ ਉਹ ਮੈਂ ਉਹੀ ਹੈ ਜੀ, ਕਿਉਂਕਿ ਹਾਂਜੀ, ਕਿਉਂਕਿ ਬਾਕੀ ਫਿਰ ਕਵਰਿੰਗ ਜਿਹੜੀ ਇਸ ਤੋਂ ਹੁਣ ਪੂਨੇ ਗਿਆ ਸੀ ਜੀ, ਉੱਥੇ ਚੰਗੀਆਂ ਕਵਰ ਕਵਰਿੰਗ ਹੋ ਗਈਆਂ।
ਚੰਗੀਆਂ ਕਵਰ ਹੋਈਆਂ।
ਇੱਥੇ ਵੀ ਘੱਟੋ ਘੱਟ ਪੱਚੀ ਤੀਹ ਮੇਅਰਸ ਇਸ ਤੋਂ ਪ੍ਰੈਗਨੈਂਟ ਨੇ, ਤੇ ਜਿਵੇਂ ਜਿਵੇਂ ਰਿਜ਼ਲਟ ਦੇਖ ਰਹੇ ਦੇਖ ਰਹੇ ਆ ਲੋਕ, ਕੀਮਤ ਹਾਈਟ ਦੀ ਹੈ ਵਿਦ ਬਣਤਰ ਹੈ।
ਅੱਛਾ, ਵੈਰੀ ਗੁੱਡ ਬਿਲਕੁਲ ਜੀ। ਦੇਖੋ, ਕਈ ਵਾਰ ਘੋੜਿਆਂ ਦੇ ਵਿੱਚ ਹਾਈਟ ਹੋ ਜਾਂਦੀ ਹੈ, ਪਰ ਉਹ ਜਿਹੜੀ ਬਿਊਟੀ ਹੈ, ਉਹ ਜਿਹੜਾ ਨੈਕ ਦੀ ਲੈਂਥ ਹੈ, ਉਹ ਨਹੀਂ ਆ ਪਾਉਂਦੀ।
ਸੋ ਉਸ ਪਿੱਛੇ ਲੋਕ ਆਉਂਦੇ ਹੈ। ਹਾਂਜੀ ਹਾਂਜੀ
ਪਰ ਇਹ ਸਾਰੇ ਪਾਸਿਓਂ ਜਿਹੜਾ ਜੀ ਓਨਾ ਹੀ ਉੱਚਾ, ਓਨਾ ਹੀ ਲੰਮਾ, ਓਨਾ ਹੀ ਸੋਹਣਾ। ਤੇ ਲਓ ਜੀ, ਮੁਕਤਸਰ ਮੰਡੀ ਦੇ ਵਿੱਚ ਇੰਡੀਆ ਦਾ ਸਭ ਤੋਂ ਉੱਚਾ ਤੇ ਸਭ ਤੋਂ ਮਹਿੰਗਾ ਘੋੜਾ ਅੱਜ ਦੀ ਡੇਟ ਤੇ ਕਹੀਏ ਤੇ ਇੱਕੀ ਕਰੋੜ ਰੁਪਏ ਦਾ ਘੋੜਾ ਮੰਡੀ 'ਚ ਆਇਆ। ਤੇ ਵੇਖਣ ਵਾਲੇ ਭਰਾ ਜਿੰਨੇ ਵੀ ਘੋੜਾ ਪ੍ਰੇਮੀ ਨੇ, ਉਹਨਾਂ ਦੀ ਤਾਦਾਦ ਬਹੁਤ ਜ਼ਿਆਦਾ ਹੈ ਜੀ। ਬਾਰ-ਬਾਰ ਲੋਕ ਮੁੜ-ਮੁੜ ਕੇ ਆਉਂਦੇ ਨੇ ਤੇ ਇਸ ਘੋੜੇ ਨੂੰ ਦੋ ਦੋ ਵਾਰੀ ਵੇਖ ਕੇ ਜਾਂਦੇ ਨੇ, ਕਿਉਂਕਿ ਕੋਈ ਵੀ ਮੈਨੂੰ ਲੱਗਦਾ ਮੰਡੀ 'ਚ ਬਹੱਤਰ ਇੰਚ ਦਾ ਘੋੜਾ ਨਹੀਂ ਹੋ ਸਕਦਾ ਜੀ, ਨਾ ਹੀ ਤੇ ਆਇਆ।
ਹਾਂਜੀ ਹਾਂਜੀ
ਬਿਲਕੁਲ ਜੀ। ਤੇ ਇੰਡੀਆ 'ਚ ਹੀ ਹੈ ਨਹੀਂ ਜੀ ਬਹੱਤਰ ਇੰਚ ਦਾ
ਇੰਡੀਆ 'ਚ ਹੀ ਹੈ ਨਹੀਂ ਜੀ।
ਹਾਂਜੀ।
ਘੋੜਾ, ਤੇ ਮੰਡੀ 'ਚ ਆਉਣ ਦੀ ਦੂਰ ਦੀ ਗੱਲ ਹੈ। ਤੇ ਬਹੁਤ ਵਧੀਆ ਲੱਗਿਆ ਜੀ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ ਜੀ।
Thank you ਤੁਹਾਡਾ ਜੀ, thank you ਸਾਰਿਆਂ ਦਾ ਜੀ,
ਠੀਕ ਹੈ ਜੀ। ਤੇ ਬਹੁਤ ਜਲਦੀ ਮੈਂ ਬਾਈ ਉਹਨਾਂ ਦੇ ਫਾਰਮ ਤੇ ਜਾ ਕੇ ਜਿਹੜੇ ਬੱਚੇ ਇਹਦੇ ਆਏ ਨੇ, ਆਪਾਂ ਜ਼ਰੂਰ ਅਗਲੇ ਮਹੀਨੇ ਉਹਨਾਂ ਦੀ ਵੀਡੀਓ ਬਣਾਵਾਂਗੇ, ਆਪਣੇ ਚੈਨਲ ਤੇ ਪਾਵਾਂਗੇ, ਤੇ ਉਹ ਵੀ ਬੱਚੇ ਤੁਹਾਨੂੰ ਦਿਖਾਉਣੇ ਆ ਜੀ, ਜਿਨ੍ਹਾਂ ਦੇ ਛੋਟੇ ਛੋਟੇ ਬੱਚਿਆਂ ਦੀ ਪੰਜਾਹ ਪੰਜਾਹ ਲੱਖ ਰੁਪਇਆ ਰੇਟ ਲੱਗ ਚੁੱਕਾ ਜੀ ਜੰਮਦਿਆਂ ਦਾ ਜੀ।
ਜੰਮਦਿਆਂ ਦੇ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
Thank you.